ਲੰਘੀ 13 ਫਰਵਰੀ ਦੀ ਰਾਤ ਨੂੰ ਰੰਜਿਸ਼ ਕਾਰਨ ਹੋਏ ਕਾਤਲਾਨਾ ਹਮਲੇ ਵਿੱਚ ਦੋ ਨੌਜਵਾਨ ਪ੍ਰਦੀਪ ਸਿੰਘ ਅਤੇ ਅਮਿਤ ਕੁਮਾਰ ਵਾਸੀ ਮਾਛੀਵਾੜਾ ਜ਼ਖਮੀ ਹੋਏ, ਜਿਨ੍ਹਾਂ Ludhiana ਵਿਖੇ ਇਲਾਜ ਅਧੀਨ ਪ੍ਰਦੀਪ ਸਿੰਘ ਨੇ ਦਮ ਤੋੜ ਦਿੱਤਾ। ਮਾਛੀਵਾੜਾ ਪੁਲਿਸ ਵੱਲੋਂ ਇਸ ਮਾਮਲੇ ਵਿੱਚ ਤਿੰਨ ਨੌਜਵਾਨਾਂ ਸਮੇਤ 8 ਖਿਲਾਫ ਕਾਤਲਾਨਾ ਹਮਲੇ ਦਾ ਮਾਮਲਾ ਦਰਜ ਕੀਤਾ ਗਿਆ, ਜਿਸ ਵਿੱਚ ਵਾਧਾ ਕਰਦਿਆਂ ਕਤਲ ਦੀ ਧਾਰਾ ਲਗਾ ਦਿੱਤੀ ਗਈ ਹੈ। ਅਮਿਤ ਕੁਮਾਰ ਨੇ ਮਾਛੀਵਾੜਾ ਪੁਲਿਸ ਕੋਲ ਬਿਆਨ ਦਰਜ ਕਰਵਾਏ ਕਿ ਉਹ ਪ੍ਰਦੀਪ ਸਿੰਘ ਨਾਲ ਦੇਰ ਰਾਤ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਵਿਖੇ ਮੱਥਾ ਟੇਕਣ ਤੋਂ ਬਾਅਦ ਵਾਪਸ ਘਰ ਪਰਤ ਰਿਹਾ ਸੀ ਤਾਂ ਤਿੰਨ ਗੱਡੀਆਂ ਵੱਲੋਂ ਉਹਨਾਂ ਦਾ ਪਿੱਛਾ ਕੀਤਾ ਗਿਆ। ਦੁਸ਼ਹਿਰਾ ਮੈਦਾਨ ਨੇੜੇ ਪਿੱਛਾ ਕਰ ਰਹੀ ਗੱਡੀ ਉਹਨਾਂ ਦੀ ਕਾਰ ਅੱਗੇ ਰੁਕੀ ਤਾਂ ਇੱਕ ਨੌਜਵਾਨ, ਜਿਸ ਦੇ ਹੱਥ 'ਚ ਤੇਜ਼ਧਾਰ ਹਥਿਆਰ ਸੀ, ਉਸਨੇ ਗੱਡੀ ਦੇ ਸ਼ੀਸ਼ੇ ਤੇ ਵਾਰ ਕੀਤਾ। ਹਮਲੇ ਦਾ ਡਰ ਹੋਣ ਕਾਰਨ ਉਹਨਾਂ ਨੇ ਗੱਡੀ ਗੁਰਦੁਆਰਾ ਸ਼੍ਰੀ ਕਿਰਪਾਨ ਪੇਟ ਸਾਹਿਬ ਵੱਲ ਨੂੰ ਭਜਾ ਲਈ ਅਤੇ ਰਸਤੇ 'ਚ ਸੰਤੁਲਨ ਵਿਗੜਨ ਕਾਰਨ ਉਹਨਾਂ ਦੀ ਕਾਰ ਖੇਤਾਂ ਵਿੱਚ ਜਾ ਪਲਟੀ। ਪਿੱਛਾ ਕਰ ਰਹੀ ਤਿੰਨ ਗੱਡੀਆਂ 'ਚੋਂ 7 ਤੋਂ 8 ਨੌਜਵਾਨ ਉਤਰੇ, ਜਿਨ੍ਹਾਂ ਨੇ ਮੇਰੇ ਤੇ ਪ੍ਰਦੀਪ ਤੇ ਤੇਜ਼ਧਾਰ ਹਥਿਆਰਾਂ ਨਾਲ ਜਾਨਲੇਵਾ ਹਮਲਾ ਕਰ ਦਿੱਤਾ। ਹਮਲਾਵਰਾਂ ਨੇ ਉਹਨਾਂ ਤੇ ਕਈ ਵਾਰ ਕੀਤੇ, ਜਿਸ ਕਾਰਨ ਉਹ ਜ਼ਖਮੀ ਹੋਏ ਤੇ ਨੌਜਵਾਨ ਧਮਕੀ ਦਿੰਦੇ ਹੋਏ ਫਰਾਰ ਹੋ ਗਏ। ਬਿਆਨਕਰਤਾ ਅਨੁਸਾਰ ਉਸਨੇ ਕਈ ਵਿਅਕਤੀਆਂ ਨੂੰ ਫੋਨ ਲਾ ਕੇ ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕੀਤਾ, ਜਿਨ੍ਹਾਂ ਨੇ ਸਾਨੂੰ ਆ ਕੇ ਹਸਪਤਾਲ ਭਰਤੀ ਕਰਵਾਇਆ। ਮਾਛੀਵਾੜਾ ਪੁਲਿਸ ਨੇ ਇਸ ਮਾਮਲੇ 'ਚ 8 ਵਿਅਕਤੀਆਂ ਖਿਲਾਫ ਕਾਤਲਾਨਾ ਹਮਲੇ ਅਤੇ ਹੋਰ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ ਹੈ, ਪਰ ਪ੍ਰਦੀਪ ਸਿੰਘ ਦੀ ਮੌਤ ਤੋਂ ਬਾਅਦ ਧਾਰਾ 302 ਦਾ ਵਾਧਾ ਕਰ ਦਿੱਤਾ ਗਿਆ ਹੈ। ਆਓ ਜਾਣਦੇ ਹਾਂ ਕੀ ਹੈ ਪੂਰਾ ਮਾਮਲਾ।
ਇਹ ਤਾਂ ਜੀ ਮਿਤੀ 13-14 ਦੀ ਰਾਤ ਦੀ ਗੱਲ ਆ, ਦਰਮਿਆਨੀ ਰਾਤ ਨੂੰ ਦੋ ਗਰੁੱਪਾਂ ਦਾ ਆਪਸ ਵਿੱਚ ਪਹਿਲਾਂ ਵੀ ਟੱਸਰਬਾਜੀ ਕੋਈ ਚੱਲਦੀ ਸੀ। 13-14 ਦੀ ਰਾਤ ਨੂੰ ਪ੍ਰਦੀਪ ਸਿੰਘ ਤੇ ਅਮਿਤ ਕੁਮਾਰ ਜਿਹੜੇ ਇੰਜਰਡ ਹੋਏ ਸੀ, ਜਿਹਦੇ ਰਿਗਾਰਡਿੰਗ ਅਸੀਂ FIR number 20 under section 307, 325, 323, 148 49, 341 ਦੇ ਤਹਿਤ ਪਰਚਾ ਦਰਜ ਕੀਤਾ ਸੀ। ਅਮਿਤ ਕੁਮਾਰ ਜਿਹੜਾ ਇੰਜਰਡ ਆ, ਇਹਦੀ ਸਟੇਟਮੈਂਟ ਤੇ। ਉਸ ਤੋਂ ਬਾਅਦ ਜਿਹੜੀ ਪ੍ਰਦੀਪ ਸਿੰਘ ਦੀ ਜਿਹੜੀ ਕੱਲ੍ਹ ਡੈਥ ਹੋਈ ਦੀ ਆ, ਫਿਰ ਅਸੀਂ ਸੈਕਸ਼ਨ 302 ਦਾ ਮਰਡਰ ਦਾ ਵਾਧਾ ਕੀਤਾ, ਜਿਹਦੇ ਵਿੱਚ ਅਸੀਂ ਦੋ ਮੁਲਜ਼ਮ ਜਿਹੜੇ ਆ, ਗੁਰਪ੍ਰੀਤ ਏਲੀਅਸ ਗੋਪੀ son of Hardeep Singh, Arun ਸਮਾਜ son of Majid ਸਮਾਜ, ਇਹ ਜਿਹੜੇ ਅਰੈਸਟ ਕੀਤੇ, ਸਾਡੇ ਕੋਲ 2 ਦਿਨ ਦੇ ਪੁਲਿਸ ਰਿਮਾਂਡ ਤੇ ਆ। ਇਸ ਤੋਂ ਬਿਨਾਂ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਤੇ ਐਸਪੀ ਡੀ ਸਾਹਿਬ ਦੀ ਸੁਪਰਵਿਜ਼ਨ ਦੇ ਥੱਲੇ ਸੀਏ ਤੇ ਆਪਣੇ ਦੋਨਾਂ ਥਾਣਿਆਂ ਦੀਆਂ ਤਿੰਨ ਪਾਰਟੀਆਂ ਜਿਹੜੀਆਂ ਅੱਡ ਅੱਡ ਡਿਸਪੈਚ ਕੀਤੀਆਂ ਹੋਈਆਂ, ਜਿਹੜੇ ਬਾਕੀ ਵੀ ਮੁਲਜ਼ਮ ਆ ਉਹ ਛੇਤੀ ਹੀ ਕਾਬੂ ਕਰ ਲਏ ਜਾਣਗੇ।
ਸਰ, ਮਾਮਲਾ ਕੀ ਸੀਗਾ ਜੀ?
ਮਾਮਲਾ ਇਹਦਾ ਲੜਾਈ ਝਗੜਾ ਮਾੜਾ ਮੋਟਾ ਪਹਿਲਾਂ ਹੋਇਆ ਹੋਣਾ, ਉਹ ਤੋਂ ਬਾਅਦ ਹੀ ਇਹਦੀ ਜਿਹੜੀ ਇਹ ਗੱਲ ਇਹਨਾਂ ਨੇ ਬਤਾ।
ਇਹ ਕੋਈ ਨਸ਼ੇ ਦਾ ਕਾਰੋਬਾਰ ਦਾ ਵੀ ਕੋਈ ਤਾਲੁਕਾਤ ਹੈ ਜੀ?
ਇਹਨਾਂ ਦੇ ਵਿੱਚ ਜਿਹੜੇ ਕੁਛ ਇੱਕ ਮੁਲਜ਼ਮ ਹੈ, ਜਿਨ੍ਹਾਂ ਦੇ ਸਾਡੇ ਆ ਫਿਗਰ ਹੋ ਰਹੇ ਆ ਦੌਰਾਨ ਇਨਵੈਸਟੀਗੇਸ਼ਨ, ਉਹਨਾਂ ਦੇ ਨਸ਼ੇ ਦੇ ਪਰਚੇ ਵੀ ਛੋਟੇ ਛੋਟੇ ਪਹਿਲਾਂ ਹੈਗੇ ਆ, ਇੱਕ ਇੱਕ ਦੋ ਦੋ।
ਇਸ ਗੈਂਗਵਾਰ ਦਾ ਲੋਕੀ ਚਿੰਤਾ ਦਾ ਵਿਸ਼ਾ ਜੀ, ਇਹਦੀ ਪੁਲਿਸ ਵੱਲੋਂ ਕੀ ਸਖਤ ਕਦਮ ਉਠਾਏ ਜਾਣਗੇ?
ਸਾਡੇ ਵੱਲੋਂ ਜਿਹੜਾ ਗੈਰ ਕਾਨੂੰਨੀ ਅਨਸਰ ਹੈ, ਬਿਲਕੁਲ ਸਖਤੀ ਨਾਲ ਇਹਨਾਂ ਨਾਲ ਪੇਸ਼ ਆਵਾਂਗੇ, ਕਾਨੂੰਨੀ ਤੌਰ ਤੇ ਵੀ ਤੇ ਹਰ ਤਰ੍ਹਾਂ ਦੀ ਸਖਤੀ ਕੀਤੀ ਜਾਊਗੀ। ਜਿਹੜੀ ਬਦਮਾਸ਼ੀ ਹੈ, ਇਹ ਬਿਲਕੁਲ ਵੀ ਕਿਸੇ ਵੀ ਕੀਮਤ ਤੇ ਟੋਲਰੇਟ ਨਹੀਂ ਕੀਤੀ ਜਾਊਗੀ। ਬਿਲਕੁਲ ਸਖਤ ਸੈਕਸ਼ਨ ਦੇ ਤਹਿਤ ਬੁੱਕ ਕਰਾਂਗੇ।
ਸਰ, ਕੋਈ ਵੈਪਨ ਵਗੈਰਾ ਵੀ ਮਿਲੇ ਉਹਨਾਂ ਤੋਂ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਕੁਝ?
ਨਹੀਂ, ਅਜੇ ਇਹ ਤਫਤੀਸ਼ ਦਾ ਪਾਰਟ ਹੈ, ਕਿਉਂਕਿ ਵੈਪਨ ਵੀ ਇਹਦੇ ਵਿੱਚ ਜਿਹੜੇ ਡੰਡੇ ਤੇ ਕਿਰਪਾਨਾਂ ਹੀ ਵਰਤੀਆਂ ਗਈਆਂ।
ਕਿੰਨੇ ਜਣਿਆਂ ਤੇ ਮਾਮਲਾ ਦਰਜ ਹੋਇਆ ਜੀ?
ਮਾਮਲਾ ਅਜੇ 3 ਤੇ 22 ਨੇ ਮੈਂ, ਬਾਕੀ ਅਣਪਛਾਤੇ ਨੇ 5। ਇਹ ਸਾਡੀ ਤਫਤੀਸ਼ ਦਾ ਪਾਰਟ ਹੈ, ਉਹ ਕੈਰੀ ਔਨ ਹੈ, ਫਿਰ ਤੁਹਾਨੂੰ ਬਾਅਦ ਚੋਂ ਡਿਸਕਲੋਜ਼ ਕਰਦਾ।
ਸਰ, ਇੱਕ ਸ਼ਹਿਰ ਦੇ ਵਿੱਚ ਕਾਲੇ ਸ਼ੀਸ਼ੇ ਮਤਲਬ ਕਿ ਲਗਾ ਕੇ ਗੱਡੀਆਂ ਆਮ ਘੁੰਮ ਰਹੀਆਂ ਨੇ। ਹਾਲ ਹੀ ਵਿੱਚ ਮਤਲਬ ਕਿ ਰਾਸ਼ਟਰੀ ਸੜਕ ਸੁਰੱਖਿਆ ਮਹੀਨਾ ਖਤਮ ਹੋਇਆ ਕੱਲ੍ਹ ਨੂੰ, ਤੇ ਉਹਦੇ ਵਿੱਚ ਮਤਲਬ ਕਿ ਕੀ ਕਹਿ ਸਕਦੇ ਆਪਾਂ, ਮਤਲਬ ਕਿ ਵੀ ਪੁਲਿਸ ਇਹਦੇ ਤੇ ਕੋਈ ਕਾਰਵਾਈ ਨਹੀਂ ਕਰ ਰਹੀ ਜਾਂ ਉਹਨਾਂ ਦੇ ਮਤਲਬ ਕਿ ਕੀ ਸਿਸਟਮ ਆ ਵੀ ਉਹਨਾਂ ਤੇ ਆਪਾਂ ਉਹਨਾਂ ਨੂੰ ਕੋਈ ਨੱਥ ਨਹੀਂ ਪਾ ਰਹੇ?
ਜੀ। ਤੇ ਨਹੀਂ, ਕਾਲੇ ਸ਼ੀਸ਼ੇ ਵਾਲੀਆਂ ਤੁਸੀਂ ਅੱਜ ਮੇਰੇ ਧਿਆਨ ਚ ਲਿਆਂਦਾ। ਅੱਜ ਹੀ ਅਸੀਂ ਜਿਹੜਾ ਅੱਜ ਤੋਂ ਸ਼ੁਰੂ ਕਰਾਂਗੇ, ਜਿਹੜੇ ਕਾਲੇ ਸ਼ੀਸ਼ੇ ਵਾਲੇ ਜਿੰਨੇ ਵੀ ਆ ਉਹ ਫਿਲਮਾਂ ਤਰਾਵਾਂਗੇ, ਉਹਦਾ ਚਲਾਨ ਵੀ ਕਰਾਂਗੇ ਟ੍ਰੈਫਿਕ ਐਕਟ ਦੇ ਤਹਿਤ।
ਨਸ਼ਿਆਂ ਦੇ ਨਾਲ ਵੀ ਸਰ ਆਪਣੇ ਸ਼ਹਿਰ ਦੇ ਵਿੱਚ ਕਾਫੀ ਜਿਹੜੀਆਂ ਮੌਤਾਂ ਪਿੱਛੇ ਜਿਹੇ ਹੋਈਆਂ ਨੇ, ਤੇ ਹੁਣ ਵੀ ਆ ਇੱਕ ਰਤੀਪੁਰ ਦੇ ਨੌਜਵਾਨ ਦੀ ਹੋਈ ਹੈ, ਇੱਕ ਲੱਖੋਵਾਲ ਦੇ ਵੀ ਜਿਹੜੇ ਸੜਕ 'ਤੇ ਪਿਆ ਮੁੰਡਾ ਮਿਲਿਆ, ਤੇ ਉਹਨਾਂ ਬਾਰੇ ਕੀ ਕੁਛ ਹੈ?
ਇਹ ਸਾਡੀ ਅਪੀਲ ਹੈ ਜੀ, ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ, ਡੀਜੀਪੀ ਸਾਹਿਬ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਇਹ ਹਦਾਇਤਾਂ ਨੇ ਸਾਨੂੰ। ਤੁਹਾਡੇ ਜਰੀਏ ਮੈਂ ਪਬਲਿਕ ਨੂੰ ਅਪੀਲ ਕਰਨੀ ਚਾਹੁੰਦਾ, ਜਿਨ੍ਹਾਂ ਦੇ ਬੱਚੇ ਨਸ਼ੇ ਤੇ ਲੱਗੇ ਆ, ਉਹ ਆਪ ਬਾਹਰੇ ਮੂਹਰੇ ਹੋ ਗਿਆ। ਸਾਡੇ ਫੋਨ ਨੰਬਰ ਹੈ, ਮੇਰਾ ਸਰਕਾਰੀ ਨੰਬਰ ਹੈ, ਐਸਐਚਓ ਸਾਹਿਬ ਦਾ ਸਰਕਾਰੀ ਨੰਬਰ ਹੈ, ਉਹ ਤੇ ਸਾਡੇ ਦਿਨ ਜਾਂ ਰਾਤ ਵੇਲੇ ਜਦੋਂ ਵੀ ਟਾਈ ਅਪ ਕਰ ਸਕਦੇ। ਜਿਹਦਾ ਕਿਸੇ ਦਾ ਬੱਚਾ ਅਡਿਕਟਡ ਹੈ, ਸਾਡੀ ਪ੍ਰਾਇਮਰੀ ਤੌਰ ਤੇ ਡਿਊਟੀ ਆ ਉਸ ਬੱਚੇ ਨੂੰ ਚੰਗੀ ਸੰਗਤ ਦੇ ਵਿੱਚ ਲਿਆਉਣਾ, ਉਹਦਾ ਨਸ਼ਾ ਛਡਾਉਣਾ। ਉਹਨੂੰ ਅਸੀਂ ਡੀ ਐਡਿਕਸ਼ਨ ਵਾਲੇ ਪਾਸੇ ਲੈ ਕੇ ਜਾਵਾਂਗੇ। ਜੇ ਕੋਈ ਵੇਚਣ ਵਾਲਾ ਹੈ ਪੈਡਲਰ, ਉਹਨੂੰ ਅਸੀਂ ਬੁੱਕ ਕਰਾਂਗੇ ਤੇ ਉਹਨੂੰ ਜੇਲ੍ਹ ਭੇਜਾਂਗੇ, ਤਾਂ ਕਿ ਜਿਹੜੀ ਸਾਡੀ ਸਪਲਾਈ ਲਾਈਨ ਟੁੱਟ ਸਕੇ, ਜਿਹੜੀ ਸਾਡੀ ਹੋਰ ਯੂਥ ਹੈ ਉਹ ਇਸ ਮਾੜੇ ਜਿਹੜੀ ਦਲਦਲ ਦੇ ਵਿੱਚ ਬਚ ਸਕੇ। ਸਾਡੀ ਹਰ ਸੰਭਵ ਕੋਸ਼ਿਸ਼ ਹੋਊਗੀ, ਮੇਰੀ ਤੇ ਮੇਰੀ ਆਪਣੀ ਟੀਮ ਦੀ ਸਾਰੀ ਦੀ, ਤੇ ਸਰਕਾਰ ਵੱਲੋਂ ਤੇ ਸੀਨੀਅਰ ਅਫਸਰਾਂ ਵੱਲੋਂ ਵਾਰ-ਵਾਰ ਹਦਾਇਤਾਂ ਵੀ ਇਹੀ ਨੇ। ਮੇਰੀ ਇਹ ਰਿਕੁਐਸਟ ਤੁਹਾਡੇ ਜਰੀਏ ਸਾਰੇ ਲੋਕਾਂ ਨੂੰ ਮੈਂ ਫਿਰ ਵੀ ਦੁਬਾਰਾ ਫਿਰ ਅਪੀਲ ਕਰਨੀ ਚਾਹੁੰਦਾ, ਕੋਈ ਵੀ ਤੁਹਾਡੇ ਕੋਲ ਵੇਚਣ ਵਾਲਾ ਹੈ ਕੋਈ, ਉਹਦਾ ਗੱਡੀ ਨੰਬਰ ਦੇ ਦਿਓ ਸਾਨੂੰ। ਕਈ ਵਾਰ ਸ਼ਹਿਰ 'ਚ ਕੋਈ ਇਹ ਤੋਂ ਬਿਨਾਂ ਪਟਾਕੇ ਪਟੂਕੇ ਮਾਰਨ ਵਾਲੇ ਕਾਲੇ ਸ਼ੀਸ਼ਿਆਂ ਵਾਲਾ, ਮੈਂ ਨਹੀਂ ਕਹਿੰਦਾ ਵੀ ਤੁਸੀਂ ਰੋਕੋ, ਤੁਸੀਂ ਇਹਦਾ ਸਿਰਫ ਗੱਡੀ ਨੰਬਰ ਨੋਟ ਕਰ ਲਓ, ਉਹ ਸਾਨੂੰ ਸਿਰਫ ਮੈਸੇਜ ਕਰ ਦਿਓ ਤਾਂ ਕਿ ਅਸੀਂ ਉਹਦੇ ਖਿਲਾਫ ਜਿਹੜਾ ਐਕਸ਼ਨ ਲੈ ਸਕੀਏ।
ਸ਼ਹਿਰ 'ਚ ਹੁੱਲੜਬਾਜ਼ੀ ਬਹੁਤ ਜ਼ਿਆਦਾ ਹੈ। ਮੋਟਰਸਾਈਕਲਾਂ 'ਤੇ ਮੁੰਡੇ ਨਾ ਆਮ ਤਲਵਾਰਾਂ ਲੈ ਕੇ ਘੁੰਮਦੇ ਵੀ ਹੈ।
ਬਈ ਜੀ, ਇਹ ਬਿਲਕੁਲ ਹੁਣ ਤੁਹਾਨੂੰ 5-4 ਦਿਨ 'ਚ ਹੀ ਦਿਖ ਜੂਗਾ ਇਹਦਾ ਅਸਰ।
ਨਫਰੀ ਦੀ ਬਹੁਤ ਘਾਟ ਆ, ਉਹਦੇ ਕਰਕੇ ਵੀ ਤੁਸੀਂ ਮੰਨਦੇ ਹੋ ਵੀ ਇਹ ਸਾਰਾ ਕੁਝ ਹੋ ਰਿਹਾ?
ਤੇ ਨਫਰੀ ਦੀ ਘਾਟ ਤਾਂ ਮਹਿਸੂਸ ਹੁੰਦੀ ਹੈ।
ਉਹਦੇ ਲਈ ਕੋਈ
ਤੇ ਲਾ ਰਹੇ ਜੀ ਸਾਡੇ ਸੀਨੀਅਰ ਅਫਸਰ, ਜਿਹੜੀ ਹੋਰ ਨਵੀਂ ਰਿਕਰੂਟਮੈਂਟ ਜਿਹੜੀ ਪੰਜਾਬ ਸਰਕਾਰ ਨੇ ਕੀਤੀ ਹੈ, ਉਹ ਜਿਵੇਂ trending ਕਰਕੇ ਆਉਂਦੇ ਆ, ਉਦੋਂ ਨਫਰੀ ਪੂਰੀ ਹੋ ਜੂ।
ਠੀਕ, okay.
Thank you.
Machhiwara Sahib ਤੋਂ ਅਨੁਰਾਗ ਸੰਦਲ ਦੀ ਦੇਸ਼ ਸੇਵਕ ਲਈ ਰਿਪੋਰਟ।